ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬੈਂਗਣ ਦਾ ਭੜਥਾ ਬਣਾਵਾਂਗੇ। ਇਹ ਬੈਂਗਣ ਹੈਗਾ ਇੱਕ ਅੱਧਾ ਕਿਲੋ ਦਾ, ਤੇ ਆਪਾਂ ਇਹਨੂੰ ਪਹਿਲਾਂ ਛਿੱਲਾਂਗੇ। ਆਹ ਪਕੰਡੀ ਜੀ ਸਾਰੀ ਲਾਹ ਦਿਆਂਗੇ ਸਵਾਰ ਕੇ। ਇਸ ਤਰ੍ਹਾਂ ਉੱਤੋਂ ਛਿੱਲ ਲਾਂਗੇ ਆਪਾਂ, ਤਾਂ ਕਰਕੇ ਆਪਾਂ ਛਿੱਲਦੇ ਆ ਇਹ ਵੀ ਚੀਰ ਕੇ ਬਣਾਵਾਂਗੇ। ਜੇ ਸਾਬਤਾ ਭੁੰਨਦੇ ਆ ਤਾਂ ਵਿੱਚ ਐ ਪਤਾ ਨਹੀਂ ਲੱਗਦਾ, ਕੋਈ ਕੀੜਾ ਵੀ ਹੋ ਸਕਦਾ ਹੈ। ਭੜਥਾ ਬਹੁਤ ਵਧੀਆ ਬਣੂਗਾ। ਇਹਨੂੰ ਆਪਾਂ ਵਾਲਦੇ ਵੀ ਨਹੀਂ ਗੇ, ਇਹਨੂੰ ਆਪਾਂ ਊਂ ਹੀ ਚੀਰ ਕੇ ਬਣਾਵਾਂਗੇ। ਲਓ, ਬੈਂਗਣ ਆਪਾਂ ਸਾਰਾ ਛਿੱਲ ਲਿਆ ਤੇ ਹੁਣ ਆਪਾਂ ਇਹਨੂੰ ਚੀਰਾਂਗੇ। ਵਿੱਚੋਂ ਸਾਫ਼ ਹੀ ਹੈਗਾ, ਕੀੜਾ ਕੂੜਾ ਹੈ ਨਹੀਂਗਾ। ਇਸ ਤਰ੍ਹਾਂ ਆਪਾਂ ਫਾੜੀਆਂ ਛੋਟੀਆਂ ਕਰ ਲਾਂਗੇ ਤੇ ਇਸ ਤਰ੍ਹਾਂ ਵਧੀਆ ਪਤਾ ਲੱਗ ਜਾਂਦਾ ਵਿੱਚ ਕੀੜੇ ਕੂੜੇ ਦਾ ਵੀ ਕੀੜਾ ਨਹੀਂ ਹੈਗਾ। ਜੇ ਉਵੇਂ ਵਾਲ ਗਏ ਆਪਾਂ ਸਾਬਤਾ, ਫਿਰ ਐ ਪਤਾ ਨਹੀਂ ਲੱਗਦਾ, ਸ਼ੱਕ ਰਹਿੰਦਾ ਵਿੱਚ ਵੀ ਕੀੜਾ ਨਾ ਹੋਵੇ ਕਿਤੇ। ਭਲਾ ਨਾ ਹੋਵੇ ਤਾਂ ਵੀ ਸ਼ੱਕ ਰਹਿੰਦਾ ਹੈ। ਤੁਸੀਂ ਕਮੈਂਟ ਕਰਕੇ ਵੀ ਕਿਹਾ ਸੀਗਾ ਵੀ ਇਸ ਤਰ੍ਹਾਂ ਕੀੜਾ ਵੀ ਹੋ ਸਕਦਾ, ਤੁਸੀਂ ਸਾਬਤਾ ਬਣਾਉਣੇ ਹੋ। ਪਹਿਲਾਂ ਆਪਾਂ ਸਾਬਤਾ ਬਣਾਇਆ ਸੀ ਕਈ ਵਾਰ। ਜਮਾਂ ਸਾਫ਼ ਹੈ, ਬਹੁਤ ਵਧੀਆ। ਬੈਂਗਣ ਆਪਾਂ ਸਾਰਾ ਚੀਰ ਲਿਆ ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਪਤੀਲਾ ਧਰਾਂਗੇ। ਹੁਣ ਆਪਾਂ ਇੰਨਾ ਕੁ ਘਿਓ ਪਾਵਾਂਗੇ। ਡੇਢ ਕੁ ਚਮਚਾ ਘਿਓ ਦਾ ਹੈ।
ਹੁਣ ਘਿਓ ਗਰਮ ਹੋ ਗਿਆ ਥੋੜਾ, ਹੁਣ ਆਪਾਂ ਵਿੱਚ ਬੈਂਗਣ ਪਾ ਦਿਆਂਗੇ। ਬੈਂਗਣ ਪਹਿਲਾਂ ਆਪਾਂ ਧੋ ਕੇ ਰੱਖਿਆ ਸੀਗਾ। ਹੁਣ ਆਪਾਂ ਪਾਣੀ ਪਾਵਾਂਗੇ ਕੜਛੀ। ਹੁਣ ਆਪਾਂ ਇੱਕ ਵਾਰ ਢੱਕ ਦਿਆਂਗੇ। ਲਓ, ਦੋ ਕੁ ਮਿੰਟ ਹੋ ਗਏ ਬੈਂਗਣ ਪਾਏ ਨੂੰ। ਹੁਣ ਆਪਾਂ ਥੋੜਾ ਨੂਣ ਪਾਵਾਂਗੇ। ਹੁਣ ਢੱਕ ਦਿਆਂਗੇ ਆਪਾਂ ਦੋ ਤਿੰਨ ਮਿੰਟਾਂ ਨੂੰ, ਫੇਰ ਹਿਲਾਵਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ ਸਵਾਰ ਕੇ, ਵੇਖੀ ਨਾ ਵੀ ਜਦੋਂ ਐ ਜਮਾਂ ਵਧੀਆ ਹੋ ਗਿਆ, ਫਿਰ ਆਪਾਂ ਲਾਵਾਂਗੇ। ਬੈਂਗਣ ਭੁੱਜਦੇ ਭੁੱਜਦੇ ਆਪਾਂ ਆਹ ਗੰਢਾ, ਟਮਾਟਰ, ਹਰੀ ਮਿਰਚ ਇਹ ਚੀਰ ਲੈਨੇ ਆ। ਪਹਿਲਾਂ ਆਪਾਂ ਪਾਣੀ ਚ ਪਾਵਾਂਗੇ ਗੰਢੇ, ਨਾਲੇ ਮਿਰਚਾਂ। ਬੈਂਗਣ ਵੀ ਧੋ ਕੇ ਕੱਢ ਲਾਂਗੇ, ਟਮਾਟਰ ਵੀ ਧੋ ਕੇ ਕੱਢ ਲਾਂਗੇ, ਬੈਂਗਣ ਨਿਕਲ ਗਏ ਮੂੰਹ ਚੋਂ। ਤੇ ਹੁਣ ਆਪਾਂ ਗੰਢੇ ਚੀਰਾਂਗੇ, ਤੇ ਗੰਢਿਆਂ ਤੋਂ ਛਿਲਕ ਵਧੀਆ ਸੌਖਾ ਲਹਿ ਜਾਂਦਾ, ਨਾਲੇ ਧੋਤੇ ਜਾਂਦੇ ਐ।
ਆਵੇ ਹੁਣ ਫਿਸਦਾ ਜਾਂਦਾ ਇਹ। ਜੇ ਚੰਗੀ ਤਰ੍ਹਾਂ ਫਿਸ ਗਿਆ, ਫਿਰ ਆਪਾਂ ਲਾਹ ਲਾਂਗੇ, ਵਧੀਆ ਭੁੱਜ ਜਾਊਗਾ ਨਾਲੇ। ਇਸ ਤਰ੍ਹਾਂ ਆਪਾਂ ਲੰਮੇ ਲੰਮੇ ਚੀਰਾਂਗੇ। ਉਹ ਬੈਂਗਣ ਆਪਣਾ ਭੁੱਜ ਗਿਆ, ਫਾੜੀਆਂ ਪੋਲੀਆਂ ਹੋ ਕੇ ਫਿਸ ਗਈਆਂ ਜਮਾਂ। ਤੇ ਹੁਣ ਆਪਾਂ ਲਾਹ ਲਾਂਗੇ ਇਹਨੂੰ, ਪਹਿਲਾਂ ਲਾਹ ਕੇ ਰੱਖ ਲਾਂਗੇ, ਫਿਰ ਆਪਾਂ ਤੜਕਾ ਲਾਵਾਂਗੇ। ਇਹਨੂੰ ਚੰਗੀ ਤਰ੍ਹਾਂ ਆਪਾਂ ਕੜਛੀ ਨਾਲ ਵੀ ਫੇਲਾਂਗੇ ਫਾੜੀਆਂ ਨੂੰ। ਆਪਾਂ ਗੰਢਾ, ਟਮਾਟਰ, ਹਰੀ ਮਿਰਚ ਵੀ ਚੀਰ ਲਏ ਹੈ ਤੇ ਹੁਣ ਆਪਾਂ ਕੜਾਹੀ ਧਰਾਂਗੇ। ਹੁਣ ਆਪਾਂ ਤੇਲ ਪਾਵਾਂਗੇ, ਤੜਕਾ ਲਾਵਾਂਗੇ। ਜੇ ਤੇਲ ਗਰਮ ਹੋ ਗਿਆ, ਫਿਰ ਆਪਾਂ ਵਿੱਚ ਹਰੀ ਮਿਰਚ ਗੰਢਾ ਪਾਵਾਂਗੇ। ਉਹ ਤੇਲ ਗਰਮ ਹੋ ਗਿਆ ਤੇ ਪਹਿਲਾਂ ਆਪਾਂ ਥੋੜਾ ਜੀਰਾ ਪਾਵਾਂਗੇ। ਹੁਣ ਆਪਾਂ ਗੰਢਾ, ਹਰੀ ਮਿਰਚ ਪਾਵਾਂਗੇ। ਹੁਣ ਆਪਾਂ ਟਮਾਟਰ ਪਾਵਾਂਗੇ।
ਲਓ, ਗੰਢਾ ਟਮਾਟਰ ਭੁੱਜ ਗਿਆ, ਹਰੀ ਮਿਰਚ, ਹੁਣ ਆਪਾਂ ਲੂਣ ਮਿਰਚ ਪਾਵਾਂਗੇ। ਲੂਣ, ਮਿਰਚ, ਹਲਦੀ, ਥੋੜੀ ਜਿਹੀ ਆਪਾਂ ਕਸ਼ਮੀਰੀ ਮਿਰਚ ਪਾਵਾਂਗੇ। ਲਓ, ਆਪਣਾ ਮਸਾਲਾ ਭੁੱਜ ਗਿਆ, ਗੰਢਾ, ਟਮਾਟਰ, ਹਰੀ ਮਿਰਚ, ਤੇ ਹੁਣ ਆਪਾਂ ਭੜਥਾ ਪਾਵਾਂਗੇ ਭੜਥਾ ਪਾਵਾਂਗੇ ਵਿੱਚ। ਆਪਾਂ ਪੰਜ ਕੁ ਮਿੰਟ ਸੇਕ ਲਵਾ ਕੇ ਫਿਰ ਲਾਵਾਂਗੇ ਤੇ ਉੱਤੇ ਫਿਰ ਆਪਾਂ ਢਕਾਂਗੇ ਹੁਣ ਚੰਗੀ ਤਰ੍ਹਾਂ ਕੜਛੀ ਮਾਰ ਕੇ। ਹੁਣ ਉੱਤੋਂ ਢੱਕ ਦਿਆਂਗੇ। ਲਓ, ਆਪਾਂ ਹੁਣ ਲਾਵਾਂਗੇ, ਭੜਥਾ ਆਪਣਾ ਬਣ ਗਿਆ। ਬਹੁਤ ਵਧੀਆ ਬਣਿਆ ਭੜਥਾ। ਹੁਣ ਆਪਾਂ ਕੌਲੀ ਚ ਪਾਵਾਂਗੇ। ਵੇਖੋ ਕਿੰਨਾ ਵਧੀਆ ਬਣਿਆ ਭੜਥਾ, ਬਹੁਤ ਵਧੀਆ ਬਣਿਆ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।